ਮੁਕਤਸਰ ਦੇ ਵਿੱਚ ਵੀ ਸ਼ੁਰੂ ਹੋ ਗਿਆ ਮੀਂਹ। ਤੁਸੀਂ ਵੀ ਦੱਸੋ ਕਿਹੜੇ ਕਿਹੜੇ ਇਲਾਕਿਆਂ 'ਚ ਮੀਂਹ ਆ ਰਿਹਾ। ਬੜੇ ਕਾਲੇ ਸ਼ਾਹ ਬੱਦਲ। ਗੜ ਗੜ ਕਰੀ ਜਾਂਦੀ ਲਾਈਟ, ਬਿਜਲੀ। ਬਹੁਤ ਕਾਲਾ ਸ਼ਾਹ ਬੱਦਲ। ਮੁਕਤਸਰ ਸ਼ਹਿਰ ਆ ਗਿਆ ਬੱਦਲ, ਆ ਗਿਆ ਮੀਂਹ। ਦੱਸੋ ਵੀ ਕਿਹੜੇ ਕਿਹੜੇ ਸ਼ਹਿਰ ਦੇ ਵਿੱਚ ਸ਼ੁਰੂ ਹੋ ਚੁੱਕਿਆ ਮੀਂਹ ਪੰਜਾਬ ਦੇ ਵਿੱਚ। ਮੁਕਤਸਰ ਦੇ ਵਿੱਚ ਤਾਂ ਸ਼ੁਰੂ ਹੋ ਗਿਆ। ਬਹੁਤ ਵਧੀਆ ਜੀ, ਬਹੁਤ ਵਧੀਆ, ਸ਼ੁਕਰੀਆ, ਧੰਨਵਾਦ ਤੁਹਾਡਾ। ਹਾਂਜੀ ਹਾਂਜੀ, ਪੰਜਾਬ ਦਾ ਹੀ ਹੈ ਜੀ, ਪੰਜਾਬ ਡਿਸਟ੍ਰਿਕਟ ਮੁਕਤਸਰ। ਤੇਜ਼ ਹੋ ਗਿਆ ਮੀਂਹ ਜੀ, ਥੱਲੇ ਜਾਣਾ ਪੈਣਾ। ਬਾਰਿਸ਼ ਤੇਜ਼ ਹੋ ਗਈ ਹੈ।
ਪੂਰੀ ਤੇਜ਼ ਬਾਰਿਸ਼ ਹੈ, ਮੀਂਹ ਪੈ ਰਿਹਾ ਬਹੁਤ ਤੇਜ਼, ਬਿਜਲੀ ਕੜਕ ਰਹੀ ਹੈ। ਲਓ ਆਨੰਦ ਮੀਂਹ ਦਾ। ਅਗਲੇ ਪਾਸੇ ਚੱਲਦੇ ਹਾਂ, ਸੜਕ ਦੇ ਆਨੰਦ ਲੈਂਦੇ ਹਾਂ। ਵਾਹ ਜੀ ਵਾਹ, ਬਾਰਿਸ਼ ਦਾ ਆਨੰਦ ਲਓ, ਬਾਰਿਸ਼ ਦਾ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਜਿਨ੍ਹਾਂ ਦਾ ਦਿਹਾੜੀ ਵਾਲਿਆਂ ਦਾ ਕੰਮ ਵਿਚਾਰਿਆਂ ਦਾ, ਚੱਲੇ ਵਾਪਸ ਮੀਂਹ ਕਰਕੇ ਰੇਹੜੀਆਂ ਲੈ ਕੇ ਆਪਣੇ। ਬਾਰਿਸ਼ ਦਾ ਇੱਕ ਪੰਗਾ ਜ਼ਰੂਰ ਹੁੰਦਾ ਹੈ ਨਾ ਜੀ, ਜਿਹੜੇ ਵਿਚਾਰੇ ਦਿਹਾੜੀਦਾਰ ਕਾਮੇ ਹੁੰਦੇ ਆ ਉਹਨਾਂ ਲਈ ਮੁਸੀਬਤ ਆ ਜਾਂਦੀ ਹੈ। ਰੇਹੜੀ ਵਾਲਿਆਂ ਵਾਸਤੇ ਜਾਂ ਦਿਹਾੜੀਆਂ ਵਾਲਿਆਂ ਵਾਸਤੇ, ਉਹਨਾਂ ਵਾਸਤੇ ਮੁਸੀਬਤ ਆ ਜਾਂਦੀ ਹੈ। ਚਲੋ, ਪਰਮਾਤਮਾ ਨੇ ਹਰ ਇੱਕ ਬੰਦੇ ਦਾ ਵੇਖਣਾ ਹੁੰਦਾ, ਕਿਸੇ ਨੂੰ ਮੀਂਹ ਚਾਹੀਦਾ ਹੁੰਦਾ ਅਤੇ ਕਿਸੇ ਨੂੰ ਮੀਂਹ ਨਹੀਂ ਚਾਹੀਦਾ ਹੁੰਦਾ, ਪਰ ਪਰਮਾਤਮਾ ਨੇ ਤਾਂ ਹਰ ਇੱਕ ਬੰਦੇ 'ਚ ਧਿਆਨ ਧਿਆਨ ਰੱਖਣਾ। ਪੂਰਾ ਤੇਜ਼ ਹਨੇਰ ਹੈ, ਉਹ ਦੇਖੋ ਪੱਟਤਾ ਬੋਰਡ, ਬਹੁਤ ਤੇਜ਼ ਹਨੇਰ ਹੈ ਜੀ।